ਲੈ ਵੀ ਸਵੇਰ ਦਾ ਟਾਈਮ, ਸਵੇਰ ਦੇ ਵੱਜ ਚੁੱਕੇ ਆ 10 ਤੇ ਅਸੀਂ ਚੱਲੇ ਆ ਕੰਮ ਤੇ। ਵੀ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਆ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਕਬੂਤਰ ਘੁੰਮਣ ਡਏ ਆ
ਕਬੂਤਰ ਫੇਰ ਉੱਤੇ ਚਲ ਗਏ।
ਤੇ ਕਰਨ ਫਿਰਨ ਡੇ ਝਾੜੂ ਸਵੇਰੇ ਸਵੇਰੇ। ਤੇ ਮੈਂ ਤੁਹਾਨੂੰ ਦੱਸਿਆ, ਮੈਂ ਜਰਾ ਕਰਦੀ ਉੱਥੇ ਨਾ, ਕੱਲ੍ਹ ਪਰਸੋਂ ਦਾ ਵੀਰ ਫੋਨ ਕਰਨ ਡਿਆ ਤੇ ਕੰਮ ਆਪਾਂ ਜਾਣਾ ਦੇਖਣ ਕਾਦੀਆਂ। ਕਾਦੀਆਂ ਲਾਗੇ ਪਿੰਡ ਵਾ ਭੱਠੀਆਂ ਕੇ, ਭੱਟੀਆਂ ਕਰਕੇ ਪਿੰਡ ਆ ਇੱਦਾਂ, ਭੱਟੀਆਂ ਵਾ ਕਿ ਭੱਠੀਆਂ, ਪਤਾ ਨਹੀਂ ਇੱਦਾਂ ਕਰਕੇ ਆ ਕੁਛ, ਹੈ ਨਾ। ਚਲੋ ਫਿਰ ਉੱਥੇ ਜਾ ਕੇ ਦੇਖਦੇ, ਲੋਕੇਸ਼ਨ ਵੀਰ ਨੇ ਪਾਤੀ ਆ ਤੇ ਜਾ ਰਹੇ ਫਿਰ ਕਾਦੀਆਂ। ਉੱਥੋਂ ਵੀਰ ਇੱਕ ਨੂੰ ਲੈਣਾ ਰਸਤੇ 'ਚੋਂ। ਹਰਦੀਪ ਦਾ ਕੰਮ ਵੀ ਰਹਿ ਗਿਆ ਥੋੜ੍ਹਾ ਜਿਹਾ ਤੇ ਉਹ ਵੀ ਆਪਾਂ ਹੋ ਸਕਿਆ ਫਿਰ ਉੱਥੋਂ ਸਿੱਧਾ ਮੈਂ ਆਣ ਕੇ ਫਿਰ ਕੰਮ ਤੇ ਚੱਲ ਜਾਂਗਾ ਦੁਕਾਨ ਉਹਦੀ ਤੇ, ਸਿੱਧਾ ਥੋੜ੍ਹਾ ਬਹੁਤ ਜਿਹੜਾ ਕਰਨ ਵਾਲਾ ਕੰਮ ਉਹ ਕਰਕੇ ਫਿਰ ਆਪਾਂ ਆ ਜਾਂਗੇ ਘਰ ਨੂੰ ਸ਼ਾਮ ਨੂੰ। ਠੀਕ ਆ ਫਿਰ, ਹੈਂ?
ਸਤਿ ਸ੍ਰੀ ਅਕਾਲ ਜੀ।
Okay sir, thank. ਅੱਜ ਧੁੱਪ ਬੜੀ ਘੈਂਟ ਲੱਗੀ।
ਫੋਨ ਕਰਦੇ ਰਹੇ ਮੈਨੂੰ।
ਭਾਜੀ ਹੋਣਾਂ ਨੂੰ। ਆ ਭਾਜੀ ਖਲੋਤੇ ਆ। ਕਿਹੜੀ ਚਰਚ ਲੱਗੇ ਜੀ ਭਾਜੀ? ਹੈਂ? ਕੀ ਹਾਲ ਜੀ? ਠੀਕ ਹੈ, ਵਧੀਆ। ਅੱਡਾ ਲਾਇਆ ਭਾਜੀ ਹੋਣਾਂ, ਕੰਮ ਚੱਲਣ ਡਿਆ ਦੂਆ ਦੂਆ ਹੈ। ਹੋਰ ਠੀਕ ਠਾਕ ਭਾਈ? ਉਸਤਾਦ ਜੀ ਲੱਗੇ ਅੰਦਰ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ। ਬੜਾ ਘੈਂਟ ਭਾਈ ਬਣਾਇਆ ਤੁਸੀਂ ਪੈਨਲ। ਮੈਂ ਨਾ ਪੂਰੀ ਗੈਟਅਪ ਤੇ। ਹੋਰ ਸੁਣਾਓ, ਕੀ ਹਾਲ ਜੀ? ਵਧੀਆ। ਲੈ ਵੀ ਕਾਦੀਆਂ ਐਂਟਰ ਹੋ ਗਏ ਆਪਾਂ। ਲੈ ਵੀ ਭੱਠੀਆਂ ਪਿੰਡ ਪਹੁੰਚ ਚੁੱਕੇ ਆਪਾਂ, ਆਹ ਸਕੂਲ ਦੇ ਲਾਗੇ ਹੀ। ਮੈਂ ਕਿਹਾ ਰੋਹ ਪੀ ਜੀਏ, ਭਾਈ ਕਹਿੰਦੇ ਰੋਹ ਪੀਣੀ। ਮੋਟਰਸਾਈਕਲ ਲਾ ਤਾ ਆਪਾਂ। ਕਾਦੀਆਂ ਤੋਂ ਕਾਫੀ ਪੈ ਗਿਆ ਨਾ ਭਾਜੀ, ਪੈ ਗਿਆ 7-8 ਕਿਲੋਮੀਟਰ ਅੱਗੇ ਜ਼ਿਆਦਾ ਹੋ ਗਿਆ। ਇੱਥੇ ਆਏ ਯੂਵੀ ਸ਼ੀਟਾਂ ਲੈਣ ਵਾਸਤੇ, ਡਿਜ਼ਾਈਨ ਹੀ ਬਹੁਤ ਲੱਗੇ ਤੇ ਕਿਹੜਾ ਪਸੰਦ ਆਉਂਦਾ ਇਹਨਾਂ ਨੂੰ ਕਲਰ। ਆਹ ਵੀ ਬੜਾ ਵਧੀਆ ਕਲਰ ਵੈਸੇ ਤੇ, 3D ਜਿਹਾ ਕਲਰ। ਬਾਕੀ ਕਲਰ ਆਹ ਲੱਗੇ ਨੇ ਯੂਵੀ ਸ਼ੀਟਾਂ ਦੇ। ਇੱਧਰ ਮਾਈਕੇ ਆ ਤੇ ਬਾਕੀ ਆ ਲੂਵਰ ਆਹ ਲੱਗੇ ਤੇ ਨਵੇਂ ਆਏ ਆ ਲੂਵਰ, ਬਹੁਤ ਹੀ ਵਧੀਆ ਲੂਵਰ ਆ ਗਏ ਹੁਣ ਤੇ। ਕਲਰ ਹੀ ਬੜੇ ਆ ਗਏ ਲੂਵਰਾਂ 'ਚ। ਲੈ ਵੀ ਹੁਣ ਜਾ ਰਹੇ ਆ ਘਰ। ਕੰਮ ਤੇ ਅੱਜ ਗਏ ਸੀ ਕਾਦੀਆਂ ਤੇ ਉਹ ਦੂਜੇ ਪਾਸੇ ਗਏ ਸੀ ਤੇ ਦੁਕਾਨ ਤੇ ਅੱਜ ਜਾ ਨਹੀਂ ਹੋਇਆ। ਦੁਕਾਨ ਤੇ ਤਾਂ ਨਹੀਂ ਗਏ ਕਿਉਂਕਿ ਉਹ ਸ਼ੀਸ਼ੇ ਆਉਣ ਵਾਲੇ ਸੀ, ਉਹ ਆਪਾਂ ਉਹ ਸ਼ੀਸ਼ੇ ਆਏ ਨਹੀਂ ਤੇ ਮੈਂ ਕਿਹਾ ਹੁਣ ਦੁਕਾਨ ਤੇ ਕੀ ਕਰਨ ਜਾਣਾ, ਤੇ ਸਵੇਰੇ ਮੈਂ ਕਿਹਾ ਕਰ ਦਾਂਗੇ। ਤੇ ਹੁਣ ਜਾ ਰਹੇ ਸੀ ਮਤਲਬ ਅੰਮ੍ਰਿਤਸਰ, ਉੱਥੇ ਹਰਫ਼ਤਹਿ ਨੂੰ ਦਿਖਾਉਣਾ ਸੀ ਥੋੜ੍ਹਾ ਜਿਹਾ ਉੱਥੇ, ਕਿਉਂਕਿ ਹਰਫ਼ਤਹਿ ਦਾ ਜਿਵੇਂ ਕਹਿ ਦਿੰਦੇ ਤਾਲੂ ਡਿੱਗਾ ਵਾ ਨਾ, ਕਹਿ ਦਿੰਦੇ ਕਈ, ਮੋਢੇ ਜਿਹੇ ਚੜ੍ਹੇ ਆ, ਤੇ ਤਾਂ ਕਰਕੇ ਮੈਂ ਕਿਹਾ ਉੱਥੇ ਚਲੋ ਆਪਣੀ
ਮਾਸੀ ਦੀ ਮਤਲਬ ਸੱਸ ਆ।
ਮਾਸੀ ਆ, ਕਿਰਨ ਦੀ ਮਾਸੀ ਆ, ਤੇ ਉੱਥੇ ਮਾਸੀ ਜੀ ਉਹਨਾਂ ਦੇ ਮਤਲਬ ਉਹਨਾਂ ਦੇ ਅੱਗੇ ਉਹਨਾਂ ਦੀ ਸੱਸ ਵਾ ਤੇ ਉਹ ਬਜ਼ੁਰਗ ਵਾ, ਚਲੋ ਉਹਨਾਂ ਨੂੰ ਥੋੜ੍ਹਾ ਮੈਂ ਕਿਹਾ ਚਲੋ ਦਿਖਾ ਲਿਆਉਂਦੇ ਹਾਂ ਜਿਵੇਂ ਵੀ ਹਨਾ। ਪਹਿਲਾਂ ਵੀ ਉਹਨਾਂ ਕੋਲ ਗਏ ਤੇ ਇੱਕ ਵਾਰੀ ਉਹਨਾਂ ਨੇ ਹੁਣ ਦੁੱਧ ਬੜਾ ਕੱਢਦਾ ਮੁੰਡਾ ਤੇ ਉਹ ਕਈ ਕਹਿੰਦੇ ਤਾਲੂ ਡਿੱਗਾ, ਮੈਂ ਕਿਹਾ ਚਲੋ ਦਿਖਾ ਲਿਆਉਂਦੇ ਉੱਥੋਂ। ਚਲੋ ਮਿਲਦੇ ਤੁਹਾਨੂੰ ਅੰਮ੍ਰਿਤਸਰ ਜਾ ਕੇ, ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਹਰਫ਼ਤਹਿ ਵੇਖੋ ਸਾਡਾ ਸੌਂ ਗਿਆ। ਲੈ ਵੀ ਟੋਲ ਤੇ ਪਹੁੰਚ ਗਏ ਆ, ਪਰ ਰਸ਼ ਬਹੁਤ ਜ਼ਿਆਦਾ। ਤੇ ਗੋਲਡਨ ਗੇਟ ਪਹੁੰਚ ਗਏ ਆਪਾਂ ਤੇ ਬਸ ਹੁਣ ਪਹੁੰਚਣੇ ਵਾਲੇ ਆ, 2-3 ਕਿਲੋਮੀਟਰ ਦੀ ਦੂਰੀ ਤੇ ਆ। ਲਾਗੇ ਹੀ ਆ ਗਿਆ ਘਰ ਮਾਸੀ ਜੀ ਦਾ।
ਪਹੁੰਚ ਗਏ ਆ ਗੋਲਡਨ ਗੇਟ। ਅਸੀਂ ਪਹੁੰਚ ਚੱਲੇ ਆ ਮਾਸੀ ਦੇ ਘਰ ਨੂੰ। ਆ ਸਿੱਧਾ ਰਸਤਾ ਜਾਂਦਾ।
ਕਿੱਥੇ ਪਹੁੰਚ ਚੱਲੇ ਪਹਿਲਾਂ ਪਤਾ ਨਹੀਂ ਲੱਗਣ ਡਿਆ ਰਸਤੇ ਦਾ ਕਿਰਨ ਨੂੰ ਨਾ।
ਐਵੇਂ ਮੈਨੂੰ ਪਤਾ ਸਾਰਾ, ਤੁਹਾਨੂੰ ਨੀ ਪਤਾ ਚੱਲਿਆ। ਮੈਨੂੰ ਤੇ ਪਤਾ, ਮੈਂ ਹੀ ਤੁਹਾਨੂੰ ਆਹ ਰਸਤਾ ਦੱਸਿਆ ਕਿ ਸਿੱਧਾ ਜਾਣਾ ਹੈ।
ਪੁੱਛ ਪੁੱਛ ਕੇ ਮੈਂ ਆਇਆ ਸਾਰਾ ਹੀ। ਹਾਂ,
ਮੈਂ ਤੁਹਾਨੂੰ ਥੋੜਾ ਦੱਸਿਆ, ਫੇਰ ਤੁਹਾਨੂੰ ਪਤਾ ਲੱਗਾ। ਹੁਣ ਬਸ ਪਹੁੰਚ ਹੀ ਚੱਲੇ ਆ।
ਜਿਹੜਾ ਬੰਦਾ ਆਉਂਦਾ ਜਾਂਦਾ ਰਵੇ ਉਹਨੂੰ ਪਤਾ ਲੱਗ ਜਾਂਦਾ, ਪਰ ਨਾ ਮੈਂ ਤਾਂ ਇੱਕੋ ਵਾਰੀ ਆਇਆ ਵੇਲਾ ਮੈਨੂੰ ਪਤਾ ਲੱਗ ਗਿਆ ਕਿ ਨਹੀਂ।
ਪਤਾ ਮੈਨੂੰ। ਹਾਂ, ਮੈਨੂੰ ਸਾਰਾ ਪਤਾ।
ਹਾਂ ਲੈ ਵੀ ਹਰਫ਼ਤਹਿ ਵੀ ਉੱਠ ਗਿਆ, ਪਹੁੰਚ ਗਿਆ ਆਪਾਂ ਮਾਸੀ ਜੀ ਦੇ ਘਰ, ਗੇਟ ਬੰਦ।
ਮਸਾਂ ਹੀ ਆਏ ਪ੍ਰਾਹੁਣੇ ਹੈਂ।
ਸਤਿ ਸ਼੍ਰੀ ਅਕਾਲ ਮਾਸੀ ਜੀ,
ਹੈਂ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਬੋਲਦਾ ਨੀ ਹੈ ਨਹੀਂ ਲੈ ਕੇ ਦੁੱਧ ਸੁੱਟਦਾ।
ਦੁੱਧ ਬਹੁਤ ਜ਼ਿਆਦਾ ਸੁੱਟਦਾ ਮਾਸੀ।
ਇਹਦਾ ਤਾਲੂ ਜੀ ਨਾ ਹੱਥ ਮਾਰਿਆ ਕਰੋ ਠਾਹ ਨੂੰ, ਇਹ ਤਾਲੂ ਵੀ ਬਹਿ ਜਾਂਦਾ ਵਾ ਠਾਹ ਨੂੰ ਹੋ
ਅੱਛਾ ਅੱਛਾ। ਠੀਕ ਠੀਕ ਠੀਕ।
ਉੱਠ ਗਏ ਹੋ ਜਾਂਦੇ ਆ।
ਜਾਂਦਾ, ਦੁੱਧ ਸੁੱਟਦਾ ਵਾ।
ਠੀਕ ਠੀਕ।
ਤੇ ਦੁੱਧ ਸੁੱਟਦਾ ਨਾ, ਨਾਲੇ ਨਾ ਇਹਨੂੰ ਮੋਢਿਆਂ ਤੋਂ ਨਾ ਚੁੱਕਿਆ ਕਰੋ।
ਇਹ ਤੇ ਰੋਂਦਾ ਵੀ ਬਹੁਤ ਜ਼ਿਆਦਾ ਵਾ। ਅੱਛਾ ਅੱਛਾ, ਠੀਕ।
ਹਾਂ।
ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ ਦੀਪੂ ਦਾ ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ ਜੀ, ਠੀਕ ਹੁਣ ਫਰਕ ਵਾ ਅੱਗੇ ਨੂੰ, ਹਾਂਜੀ।
ਹੈਂ, ਠੀਕ ਹੁਣ? ਮੈਂ ਮੇਰੇ ਨਾਲ ਕੱਲ ਗੱਲ ਕੀਤੀ ਤੇ ਇਹਨੇ ਤੇ ਮੈਨੂੰ ਤੇ ਦੱਸਿਆ ਨੀ।
ਹਾਂਜੀ ਹਾਂਜੀ, ਨਹੀਂ ਹੁਣ ਠੀਕ ਅੱਗੇ ਨੂੰ।
ਉਹ ਕਿਰਨ ਡਈ ਕੱਲ ਮੈਨੂੰ ਇਹਲੇ ਫੋਨ ਕੀਤਾ, ਕਹਿੰਦੀ ਮੰਮੀ ਕੋਈ ਪਤਾ ਲੱਗਾ? ਮੈਂ ਨਹੀਂ ਮੈਨੂੰ।
ਉਹਦੇ ਤੇ ਸੱਟ ਹੀ ਬਹੁਤ ਲੱਗੀ ਵਿਚਾਰੇ ਦੇ, ਬਹੁਤ ਬੁਰਾ ਹਾਲ ਵਾ।
ਆਹੋ। ਉਹ ਜੋਗਿੰਦਰ ਨੇ ਵੇਖਿਆ ਤੇ ਉਹਨੇ ਉਹਨੂੰ ਕੀਤਾ ਫੋਨ, ਤੇ ਉਹਨੇ ਕੀਤਾ ਤੇ ਉਹਨੇ ਮੈਨੂੰ ਕੀਤਾ, ਤੇ ਮੈਂ ਮੈਨੂੰ ਤੇ ਪਤਾ ਨਹੀਂ ਲੱਗਾ ਭਾਈ।
ਅੱਛਾ ਅੱਛਾ। ਹੂੰ
ਫਿਰ ਮੈਂ ਵੇਖਿਆ ਤੇ ਮੈਂ ਆਹ ਸੱਟ ਵਾਵਾ, ਹੱਥ ਵੀ ਬੰਨਿਆ ਵਾ ਤੇ ਬਾਂਹ ਵੀ ਵੱਜੀ ਆ।
ਹੂੰ ਹੂੰ। ਹਾਂਜੀ ਹਾਂਜੀ। ਜ਼ਿਆਦਾ ਸੱਟ ਲੱਗ ਗਈ ਹੈ ਕਿ?
ਕਹਿੰਦੀ ਮੈਂ ਮੈਨੂੰ ਤੇ ਇਹ ਨੀ ਪਤਾ ਕਿੱਦਣ ਦੀ ਸੱਟ ਲੱਗੀ ਆ।
ਹਾਂਜੀ ਹਾਂਜੀ।
ਆਹ ਬਸ ਲਾਗੇ ਫੇਰ ਉਹ ਹੈਗਾ ਮੁੰਡਾ ਹੈਗਾ ਤੇ ਉਹਨੇ ਕਰਤਾ ਬੰਦ।
ਹਾਂਜੀ।
ਦੂਜੇ ਕੰਮ ਤੇ ਮਾੜਾ ਜਿਹਾ ਚੱਲ ਗਿਆ, ਮੈਂ ਕਿਹਾ ਮੈਂ ਆਉਣਾ ਫੇਰਾ ਮਾਰ ਕੇ, ਆਉਂਦਿਆਂ ਨੂੰ ਉਹਨੇ ਉਹ ਕੰਮ ਕਰਵਾ ਹੋ ਗਿਆ।
ਅੱਛਾ ਅੱਛਾ। ਹੋ ਗਿਆ ਤਾਂ।
ਸੁੱਤਾ ਕਦੇ ਦਾ, ਉਦੋਂ ਦਾ ਸੁੱਤਾ ਹੀ ਆਇਆ ਰਾਹ ਜੋ ਆਏ ਉਦੋਂ ਦਾ ਸੁੱਤਾ ਹੀ।
ਹਾਂ, ਉਦੋਂ ਦਾ ਸੁੱਤਾ ਹੀ ਆਇਆ। ਹਾਂ।
ਹੁਣ ਵੀ ਸੌਂ ਗਿਆ ਆਣ ਕੇ।
ਮੂੰਹ ਆਂਦੇ ਮਾਸਾ ਕੁ ਜਿੰਨਾ ਕੱਢਿਆ ਆਂਦੇ ਨਿੱਕੂ ਨੇ, ਤੂੰ ਵੀ ਦੱਸਣ ਡਈ ਹਾਂ।
ਮਾਸਾ ਕੁ ਮੂੰਹ ਹੋਇਆ ਕਿ ਦਰਦ ਵੀ ਬਹੁਤ ਹੁੰਦੀ ਏ।
ਮਾਸਾ ਕੁ ਮੂੰਹ ਹੋਇਆ। ਤੇ ਜਦੋਂ ਆਉਂਦਾ ਵੱਢਿਆ ਗਿਆ, ਜਦੋਂ ਵੱਜਿਆ ਕਟਰ, ਕਿੰਨਾ ਤੜਫਿਆ ਹੋਣਾ ਮੁੰਡਾ ਵਿਚਾਰਾ।
ਹਾਂਜੀ, ਸੁੱਤਾ ਵੀ ਨੀ ਨਾ ਜਾਂਦਾ ਉਹਦੇ ਕੋਲ ਰਾਤ ਨੂੰ, ਬਹੁਤ ਔਖਾ ਹੁੰਦਾ।
ਬੜਾ ਔਖਾ ਹੁੰਦਾ ਨਾ, ਲੱਗ ਜਾਣਾ 1.5-2 ਮਹੀਨੇ।
ਹਾਂਜੀ ਹਾਂਜੀ।
ਸਿਆਲ ਦਾ ਜ਼ਖਮ ਵਾ।
ਹੂੰ। ਮਾਸੀ ਜੀ ਸੀਂਦੇ ਨੇ ਗੁਰਦੁਆਰਾ ਸਾਹਿਬ ਦੇ ਰੁਮਾਲੇ, ਘਰੇ ਸੀਂਦੇ ਨੇ ਤੇ ਇਕੱਲੇ ਹੁੰਦੇ, ਕਹਿੰਦੇ ਟਾਈਮ ਪਾਸ ਨਹੀਂ ਹੁੰਦਾ ਤੇ ਮੈਂ ਸੀ।
ਬਾਬਾ ਜੀ ਦੀ ਬਾਣੀ ਚੱਲਣ ਡਈ। ਟਾਈਮ ਹੋ ਗਿਆ 6 ਵਜੇ ਦਾ, 5:45 ਹੋ ਗਏ।
ਐਡਾ ਕੁ ਨਿਆਣਾ ਕਰਦਾ, ਮੁੜ ਕੇ ਬਾਅਦ ਚ ਠੀਕ ਠਾਕ।
ਲੈ ਵੀ ਚਾਹ ਆ ਗਈ ਆਪਣੀ, ਚਾਹ ਪੀਓ ਮਾਸੀ ਜੀ।
ਹੂੰ।
ਹਾਂ, ਪੀਓ।
ਹੋਰ ਮੈਂ ਤੇ ਜਰਾਬਾਂ ਇਹਨੂੰ ਪਾ ਹੀ ਛੱਡਦੀ, ਪੈਰ ਨਿੱਘੇ ਰਹਿਣ।
ਆਹ ਉਹਦੇ ਪੈਰ ਨਿੱਘੇ ਰਹਿਣਗੇ। ਆ ਚਾਹੁੰਦਾ ਹੀ ਵੀ ਏਦਾਂ ਖੇਡਾਂ। ਆਹੋ। ਠੀਕ ਲੱਗਦਾ ਇਹਨੂੰ। ਆਏ ਆਏ।
ਦੁੱਧੂ ਪੀ ਲਿਆ ਵਾ? ਹੋਰ ਪੀਣਾ ਵਾ?
ਕਿਉਂ ਜੀ? ਹੋਰ ਪੀਣਾ ਦੁੱਧ
ਹਰਫਤਿਹ।
ਹੂੰ ਹਾਂ ਜੀ ਜੀ।
ਸਮਝ ਨਹੀਂ ਲੱਗਦੀ ਕੀ ਕਹਿੰਦਾ ਵਿਚਾਰਾ।
ਹਾਂ, ਇਹ ਆਪਣੀ ਭਾਸ਼ਾ 'ਚ ਕਰਦਾ ਗੱਲਾਂ, ਅੰਗਰੇਜ਼ੀ 'ਚ।
ਹਾਂ। ਹੈਂ?
ਹਾਂ, ਆਏ।
ਜਦੋਂ ਥੱਕ ਜਾਂਦਾ ਫਿਰ ਹੌਸਲੇ ਨਾਲ ਕਹਿੰਦਾ ਹੈਂ।
ਥੱਕ ਜਾਂਦਾ। ਓਏ।
ਹਾਂਜੀ। ਹਾਂ।
ਹਾਂ, ਥੱਕ ਗਿਆ ਹੀ ਉਹ।
ਮੈਂ ਬੈਕ
ਹੈਂ, ਹਾਂ, ਮੈਂ ਦੇਖਣ ਡਿਆ ਪਿਆ, ਲਾਈਟ ਜਗਣ ਡਈ।
ਲੈ ਵੇਖਣ ਡਿਆ। ਹਰਫਤਿਹ।
ਫਤਿਹ, ਪਾਪਾ ਕਿੱਥੇ ਆ? ਪਾਪਾ ਕਿੱਥੇ? ਹੈਂ? ਸਤਿ ਸ਼੍ਰੀ ਅਕਾਲ ਕਰੋ। ਹੈਂ? ਉਹਦਾ ਲੱਕ ਥੱਕ ਗਿਆ।
ਇਹਦੀ ਉਹ ਕੋਟੀ ਲਾਉਣੀ।
ਕੁਛ ਨਹੀਂ ਮੈਂ ਕਰਦੀ, ਨਹੀਂ ਨਹੀਂ ਨਹੀਂ, ਕੀ ਕਰਨਾ ਆਪਾਂ, ਕੁਛ ਨਹੀਂ ਕਰਨਾ।
ਕੋਟੀ ਲਾਉਣੀ ਹੁੰਦੇ। ਸਿਆਣੇ ਫੇਰ ਨੀ, ਫੇਰ ਏਦਾਂ ਪਲ ਪਲ ਜਾਣਾ ਬਸ।
ਫੇਰ ਸਿਆਣੇ ਹੋ ਜਾਣ। ਏਦਾਂ ਰੁਲ ਖੁਲ ਕੇ ਏਦਾਂ ਪਲਦੇ ਆ, ਏਦਾਂ ਪਲਦੇ ਹੁੰਦੇ ਬੱਚੇ। ਆਹੋ, ਬੱਚੇ ਬੜੇ ਸਿਆਣੇ ਹੀ ਹੁੰਦਾ
ਆਹੋ।
ਹਾਏ ਨੀ।
ਉਹ ਤਾਂ ਪਹਿਲਾਂ ਡੈ ਵੀ ਬੋਲ ਕੱਢਣ।
ਲੈ, ਉਹ ਪਹਿਲਾਂ
ਓਏ।
ਕੀ ਗੱਲ, ਮੈਂ ਤੈਨੂੰ ਕੁਛ ਨਹੀਂ ਆਖਣਾ ਬਾਬੂ, ਕੁਛ ਨਹੀਂ ਆਂਦੀ ਮੈਂ ਤੈਨੂੰ, ਮੈਂ ਕੁਛ ਨਹੀਂ ਆਖਣਾ।
ਬੋਲ ਕੱਢਣ ਡਿਆ ਪਿਆ ਜੀ। ਮਾਰਿਆ ਕਰ ਲੱਕ ਚ ਠਾਹ ਨੂੰ। ਆ ਵੇਖ, ਮਾਰਿਆ ਡਕਾਰ ਵੇਲਾ ਨਾ, ਡਕਾਰ ਮਾਰੇ।
ਦੁੱਧ ਕੱਢਿਆ ਨੇ।
ਹਾਂ,
ਹਰਫਤਿਹ, ਕਿੱਡੀ ਵੱਡੀ ਟੋਪੀ ਪਾਈ ਇਹਨੂੰ।
ਨਹੀਂ, ਆ ਵੇਲਾ ਡਕਾਰ, ਏਦਾਂ ਡਕਾਰ ਮਾਰਦੇ ਫਿਰ ਨਹੀਂ ਦੁੱਧ ਸੁੱਟੂਗਾ। ਹਾਂ, ਏਦਾਂ ਉੱਠ ਕੇ ਨਾ ਮੋਢੇ ਨਾਲ ਮਤਲਬ ਲਾ ਲਿਆ ਤੇ ਏਦਾਂ ਫਿਰ ਗਈ ਲੱਕ ਚ ਹੱਥ। ਹੁਣ ਮਾਰਿਆ ਡਕਾਰ, ਮੈਂ ਮੋਢੇ ਨਾਲ ਲਾ ਲਿਆ, ਡਕਾਰ ਮਾਰ ਫੇਰ ਨੀ ਦੁੱਧ ਸੁੱਟਦਾ।
ਇਹ ਕਾਹਦਾ ਲਾਟੂ ਹੈ?
ਲੱਕੜ ਦਾ ਵਾ?
ਡਕਾਰ ਮਾਰਿਆ।
ਨਹੀਂ, ਪਲਾਸਟਿਕ ਦਾ।
ਇੱਥੇ ਘੁੰਮ ਗਿਆ, ਇੱਥੇ ਘੁਮਾ ਆ ਬੂਟ ਮਾਰੇ ਪਾਸੇ।
ਨਹੀਂ, ਪਲਾਸਟਿਕ ਦਾ।
ਸੁੱਟਦਾ ਵਾਲੇ ਹਿਸਾਬ ਨਾਲ ਹੀ, ਸੁੱਟਦਾ ਵਾਲੇ ਹਿਸਾਬ ਨਾਲ ਹੀ।
ਮਾਸੀ ਜੀ ਆ
ਫੇਰ ਸੁੱਟੀ ਇੱਕ ਵਾਰੀ, ਫੇਰ ਸੁੱਟੀ ਮਾੜਾ ਜਿਹਾ ਇੱਕ ਵਾਰੀ ਫੜ ਕੇ ਉਹਨੂੰ।
ਆ ਲਾਟੂ।
ਜਾਣਾ ਹੁੰਦਾ।
ਬੜਾ ਹੱਥ ਜਿਹਾ ਘੁਮਾਉਂਦਾ ਏ।
ਮੇਰਾ ਭਣੇਵਾਂ ਆਇਆ ਉਧਰੋਂ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ, ਢੇਸੀਆਂ ਤੋਂ। ਉਹਨੇ ਖੜਿਆ ਤੇ ਉਹਦੇ ਕੋਲ ਘੁਮਾਇਆ ਹੀ ਨਹੀਂ ਗਿਆ, ਉਹਨੂੰ ਜਾਚ ਹੀ ਨਹੀਂ ਆਈ।
ਨਹੀਂ, ਆ ਆਪਣੇ ਹਿਸਾਬ ਨਾਲ ਘੁਮਾਉਂਦਾ ਸਹੀ।
ਇਹ ਕਹਿੰਦਾ ਲੱਕੜ ਦਾ ਵਾ।
ਗੋਪੀ ਕੜਾਹੀ 'ਚ ਘੁਮਾਉਂਦਾ ਹੁੰਦਾ ਸੀ ਜਾਂ ਪਰਾਤ 'ਚ।
ਇਹ ਤੇ ਸਾਡੇ ਕੋਲ ਨਹੀਂ ਘੁੰਮਣਾ।
ਗੋਪੀ ਵੀ ਇਹੋ ਜਿਹੇ ਦੇ ਕੰਮ ਬਥੇਰੇ ਕਰਦਾ ਹੁੰਦਾ ਸੀ।
ਵੀ ਹੱਥ ਵੀ ਮਾਰਦਾ ਹੋਵੇ, ਐਂ ਕਰਕੇ ਮਾਰਦਾ ਸੀ ਹੱਥ ਜਿਹਾ। ਹੁਣ ਜਾ ਰਹੇ ਹਾਂ ਘਰ ਵਾਪਸ, ਟਾਈਮ ਹੋ ਗਿਆ 7:30 ਦਾ। ਗੇਟ ਦਾ ਵਿਊ ਕਰੋ ਚੈੱਕ ਰਾਤ ਦਾ। ਲੈ ਵੀ ਗੋਲਡਨ ਗੇਟ ਪਾਰ ਕੀਤਾ ਤੇ ਟ੍ਰੈਫਿਕ ਪੁੱਛੋ ਹੀ ਕੁਛ ਨਾ, ਬਹੁਤ ਜ਼ਿਆਦਾ ਟ੍ਰੈਫਿਕ ਹੋ ਗਈ ਹੈ। ਪਹੁੰਚ ਗਏ ਬਟਾਲੇ ਤੇ ਆ ਮਟਕਾ ਕੁਲਫੀ ਮੈਂ ਖਾ ਜੀ ਜਾਂਦੇ ਜਾਂਦੇ, ਫਿਰ ਘਰ ਜਾ ਕੇ ਬਣਾਉਂਦੇ ਆ ਰੋਟੀ। ਹਰਫਤਿਹ ਅਜੇ ਸੁੱਤਾ ਹੀ ਆ, ਸੁੱਤਾ ਹੀ ਆਇਆ ਅੰਮ੍ਰਿਤਸਰੋਂ। ਕਿ ਅਸੀਂ ਘਰ ਹੁਣ ਲੱਗਾ ਰੋਟੀ ਪਾਣੀ ਬਣਨ। ਹੁਣ ਆਪਾਂ ਨੂੰ ਪਤਾ ਲੱਗਦਾ ਵਾ ਕਿ ਸਿਆਣਾ ਬੰਦਾ ਘਰ 'ਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਪਾਂ ਚਲੋ ਹਰ ਇੱਕ ਬੰਦਾ ਗੱਲਾਂ ਤੇ ਕਰਦਾ, ਮਾਂ ਪਿਓ ਦੀ ਕਦਰ ਬਾਅਦ 'ਚ ਪਤਾ ਲੱਗਦੀ ਹੈ ਕਿ ਘਰ ਦੇ ਵਿੱਚ ਮੈਂ ਬਜ਼ੁਰਗ ਬੰਦਿਆਂ ਦਾ ਹੋਣਾ ਘਰ ਵਿੱਚ ਬਹੁਤ ਜ਼ਰੂਰੀ ਹੈ।
ਸਹੀ ਗੱਲ।
ਹੁਣ ਆਪਾਂ ਜਿਵੇਂ ਹੁਣ ਹਰਫਤਿਹ, ਜਿਵੇਂ ਸਾਨੂੰ ਪਤਾ ਨਹੀਂ ਕੁਛ ਲੱਗਦਾ ਹਰਫਤਿਹ ਨੂੰ ਕਿਵੇਂ ਆ ਨਾ, ਸਿਆਣੇ ਬੰਦੇ ਨੂੰ ਹਰ ਪਤਾ ਲੱਗ ਜਾਂਦਾ ਇਹਨੂੰ ਕੀ ਗੱਲ ਵਾ, ਇਹ ਖੰਘਣ ਡਿਆ, ਇਹਨੂੰ ਕਿੱਦਾਂ, ਇਹਨੂੰ ਕੀ ਚੀਜ਼ ਦੇਈਏ, ਕਿਵੇਂ ਦੇਈਏ।
ਹਮ।
ਦੇਸੀ ਨੁਕਤੇ ਸਿਆਣੇ ਬੰਦੇ ਬਹੁਤ ਕਰਦੇ ਹਨ ਤੇ ਪਰ ਘਰ ਦੇ ਵਿੱਚ ਸਿਆਣਾ ਬੰਦਾ ਹੋਣਾ ਬਹੁਤ ਜ਼ਰੂਰੀ ਸਾਨੂੰ। ਪਰ ਉੱਧਰ ਸਾਡੀ ਮੰਮੀ ਵੀ ਆਉਂਦੀ ਹੈ ਕਿਸੇ ਵੇਲੇ ਵੀ, ਤੇ ਉੱਧਰ ਵੀ ਘਰ ਦਾ ਵੀ ਔਖਾ ਵਾ, ਤਾਂ ਕਰਕੇ ਮੰਮੀ ਸਾਡੀ ਆ ਨਹੀਂ ਸਕਦੀ, ਨਹੀਂ ਤੇ ਮੰਮੀ ਕੋਈ ਗੱਲ ਨਹੀਂ, ਇੱਦਾਂ ਹੀ ਚੱਲਦਾ। ਤੇ
ਏਦਾਂ ਹੀ ਟਾਈਮ ਚੱਲਦਾ ਰਹਿਣਾ, ਚਲੋ ਕੋਈ ਗੱਲ ਨਹੀਂ, ਏਦਾਂ ਹੀ ਨਾਲੇ ਉਹਨੇ ਭਰ ਜਾਣਾ ਹਰਫਤਿਹ ਨੇ।
ਚਲੋ ਇੱਦਾਂ ਹੀ ਆ, ਕੋਈ ਗੱਲ ਨਹੀਂ, ਬਾਕੀ ਜ਼ਿੰਦਗੀ ਲੰਘਦੀ ਜਾਣੀ ਇੱਦਾਂ ਹੀ। ਕੋਈ ਗਿਲਾ ਸ਼ਿਕਵਾ ਸਾਡਾ ਕਿਸੇ ਦੇ ਨਾਲ ਨਹੀਂ ਹੈਗਾ, ਇੱਦਾਂ ਹੀ ਆ, ਕੋਈ ਗੱਲ ਨਹੀਂ। ਬਾਕੀ ਜੀਂਦੇ ਵਸਦੇ ਰਹਿਣ ਸਭ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਮਾਂ ਪਿਓ ਦੀ ਕਦਰ ਕਰੋ ਹਰ ਇੱਕ ਬੰਦਾ, ਠੀਕ ਹੈ ਨਾ। ਜੀਂਦੇ ਜਾਗਦੇ ਜਿਹਦੇ ਮਾਂ ਪਿਓ ਹੈਗੇ ਆ, ਕਦਰ ਕਰਿਆ ਕਰੋ। ਮੁੜ ਕੇ ਕਿਸੇ ਨੇ ਨਹੀਂ ਪੁੱਛਣਾ, ਕੋਈ ਨਹੀਂ ਬਣਦਾ ਕਿਸੇ ਦਾ, ਅੱਜ ਕੱਲ੍ਹ ਸਭ ਕੁਛ ਸੱਚ ਵਾ ਗੱਲ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਆ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਬਿਲਕੁਲ ਬਿਲਕੁਲ।
ਤੇ ਉੱਦਾਂ ਤੁਹਾਡੇ ਬੱਚੇ ਵੀ ਤੁਹਾਡੀ ਕਦਰ ਕਰਨਗੇ ਜਿਵੇਂ ਤੁਸੀਂ ਕਹੋਗੇ।
ਕਦਰ ਕਰੋਗੇ ਤੇ ਕਦਰ ਕਰਾਓਗੇ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ, ਸਿਆਣੇ ਜੇ ਸਾਰੇ, ਹੈ ਕਿ ਨਹੀਂ। ਤੇ ਹਰਫਤਿਹ ਨੂੰ ਮਤਲਬ ਆਪਾਂ ਵਿਖਾ ਕੇ ਲਿਆਂਦਾ, ਗਏ ਸੀ ਉੱਧਰ ਆਪਾਂ ਇਹਦੀ ਮਾਸੀ ਕੋਲ ਗਏ ਸੀ, ਉਹਨਾਂ ਦੇ ਉੱਥੇ ਬਜ਼ੁਰਗ ਹੈਗੇ, ਉਹਨਾਂ ਦੀ ਸੱਸ ਹੈਗੀ ਉੱਥੇ, ਉਹਨਾਂ ਨੇ ਹਰਫਤਿਹ ਦਾ ਤਾਲੂ ਤੂਲੂ ਨੂੰ ਦੇਖਿਆ ਨਾ, ਜਿੱਦਾਂ ਇੱਥੋਂ ਜੋ ਵੀ ਕਰਦੇ।
ਤਾਲੂ ਜਿਵੇਂ ਮਤਲਬ ਕਿ ਸਿਆਣੀਆਂ ਬੀਬੀਆਂ ਉਹਨਾਂ ਨੂੰ ਪਤਾ ਹੁੰਦਾ ਵਾ, ਦਿਖਾਇਆ ਸੀਗਾ ਉੱਥੇ ਮਾਸੀ ਮੇਰੇ ਦੇ ਸੱਸ ਹੈਗੇ, ਉਹਨਾਂ ਨੂੰ ਦਿਖਾਇਆ, ਕਹਿੰਦੇ ਤਾਲੂ ਡਿੱਗਾ ਹੋਇਆ ਹਰਫਤਿਹ ਦਾ, ਉਹਨਾਂ ਨੇ ਸਿੱਧਾ ਨਾਲੇ ਮੋਢੇ ਚੜ ਜਾਂਦੇ ਆ ਕਿਤੇ ਗਲ ਦੇ ਵੀ ਪਏ ਕੀ ਇੱਦਾਂ ਕੁਛ ਬੋਲਦੇ, ਮੈਨੂੰ ਤਾਂ ਪਤਾ ਨਹੀਂ, ਉਹਨਾਂ ਨੇ ਸੈੱਟ ਕਰ ਦਿੱਤਾ ਹੋਇਆ ਵਾ।
ਹੂੰ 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 ਆਹ ਜ਼ਿਆਦਾ ਕਹਿੰਦੇ ਮੋਢਿਆਂ ਤੋਂ ਨਹੀਂ ਚੁੱਕਣਾ ਚਾਹੀਦਾ, ਤਾਂ ਕਰਕੇ ਮੋਢਿਆਂ ਦਾ ਵੀ ਗਲ ਦਾ ਵੀ ਹੋ ਜਾਂਦਾ ਕੋਈ, ਤਾਂ ਕਰਕੇ ਬੱਚਾ ਦੁੱਧ ਛੁੱਟਦਾ। ਤਾਂ ਹੀ ਫਿਰ ਇਸ ਗੱਲਾਂ ਤੋਂ ਸਾਨੂੰ ਪਤਾ ਲੱਗਦਾ ਵਾ ਕਿ ਸਿਆਣੇ ਬੰਦੇ ਘਰ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਉਹ ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ, ਤੇ ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਸਾਨੂੰ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।